ਵੀ ਜੇ ਕਿਸੇ ਨੂੰ ਦੱਸਣਾ ਤੇ ਸਹੀ ਦੱਸਣਾ, ਨਹੀਂ ਤਾਂ ਨਹੀਂ। ਜੋ ਮੈਂ ਲਾਈਵ ਕਰਦਾ, ਜੋ ਵੀ ਕਰਦਾ, ਜਿੱਦਾਂ ਹੁਣੀ ਤਾਜ਼ੀ ਕੱਢੀ ਹੁੰਦੀ Kabootar, ਉਸ ਹੀ ਬੰਦੇ ਦਾ ਤਾਜ਼ਾ ਬੈਠਾ ਹੁੰਦਾ। ਆਪਾਂ ਕਹੀਦਾ ਨਾ ਕਈ ਵੇਲੇ, ਯਾਰ ਉਹ ਦੇਖ ਕਿੱਦਾਂ ਪੱਲੇ ਮਾਰ ਬਈ, ਕਹਿੰਦੇ ਉਹ ਕੰਮ ਹੋ ਗਿਆ, ਨਹਾਤੀ ਧੋਤੀ ਰਹਿ ਗਈ ਤੇ ਪੂਛ ਤੇ ਮੱਖੀ ਬਹਿ ਗਈ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਹਿੰਦੇ ਤੇ ਚੜ੍ਹਦੇ ਨੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਲਓ ਬਾਬਿਓ, ਕਬੂਤਰੀ ਮੁੰਡੇ ਦਾ ਫੋਨ ਆਇਆ ਸੀ ਯਾਰ, ਬਹੁਤ ਪਿਆਰ ਆ ਉਹਨਾਂ ਹਨਾ, ਤੇ ਬਾਜੀ ਛੱਡਣੀ ਵੀ ਜ਼ਰੂਰੀ ਆ। ਤੇ ਕਬੂਤਰੀ ਦੀ ਪਲਟੀ ਮਰਾ ਕੇ ਹਟਿਆ ਹੁਣ, ਠੀਕ ਆ, ਦਿਖਾ ਨਹੀਂ ਸਕਦੇ ਬਾਹਲਾ। ਤੇ ਕੱਲ੍ਹ ਨੂੰ ਸਾਂਭਾਂਗੇ, ਪਰਸੋਂ ਬਾਜੀ ਛੱਡਣੀ। ਅੱਜ ਵੀ ਉੱਡ ਕੇ ਆਈ ਜਾਂਦਾ ਕਬੂਤਰੀ, ਇੱਕ ਬੰਦੀ ਤੇ ਛੱਡਾਂਗੇ, ਚਲੋ ਪਿਆਰ ਆ, ਜਾਣਾ ਹੀ ਪੈਂਦਾ ਹਨਾ, ਕੋਈ ਚੱਕਰ ਨਹੀਂ। ਤੇ ਕਬੂਤਰੀ ਦੀ ਹੁਣ ਪਲਟੀ ਮਰਾਤੀ, ਆਲੂ ਬੁਖਾਰਾ ਭੇਜਤਾ, ਠੀਕ ਆ, ਬਾਕੀ ਦੀ ਕਾਰਵਾਈ ਸਵੇਰੇ ਕਰਾਂਗੇ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਜੋ ਹੁਣ ਵੀਡੀਓ ਕਰਦੇ ਹਾਂ ਸ਼ੁਰੂ। ਬਾਬਿਓ, ਰਾਤੀ ਬਣਾਈ ਸੀ ਥੋੜ੍ਹੀ ਜਿਹੀ ਵੀਡੀਓ, ਤੇ ਉਹ ਬਾਈ ਦਾ ਫੋਨ ਆਇਆ ਸੀ ਗੋਪੀ ਚਰਾਣ ਵਾਲੇ ਦਾ, ਤੇ ਉਹ ਕਹਿੰਦਾ ਯਾਰ ਛੱਡਣੀ ਛੱਡਣੀ ਆ ਤੂੰ ਮੇਰੇ ਪਿੰਡ। ਤੇ ਆਪਾਂ ਕੱਲ੍ਹ ਉਡਾਈ ਸੀਗੀ, ਕੱਲ੍ਹ 11, 11:30 ਖਰੇ ਪਤਾ ਨਹੀਂ 12, 11:30 ਇੰਨੇ ਕੁ ਵਜੇ ਬੈਠੀ ਸੀ ਆਪਣੀ ਝਾਲਰਾਂ ਵਾਲੀ ਕਬੂਤਰੀ। ਤੇ ਜਿਹੜੀ ਪੂਛ ਵਾਲੀ ਪੋਟੇ ਵਾਲੀ ਉਹ ਤਾਂ ਨਹੀਂ ਛੱਡਣੀ ਬਾਬੇ, ਉਹ ਕਬੂਤਰੀ ਬਾਹਲੀ ਚੰਗੀ, ਮਤਲਬ ਕਿਤੇ ਹੋਰ ਛੱਡ ਲਾਂਗੇ ਹਨਾ, ਵਧੀਆ ਉੱਡਦੀ ਉਹ ਟੋਰੀ ਵਾਲੀ। ਤੇ ਉਹ ਝਾਲਰਾਂ ਵਾਲੀ ਛੱਡਦੇ ਆ। ਤੇ ਇੱਦਾਂ ਆ ਵੀ ਰਾਤੀ ਪਲਟੀ ਮਰਾਈ ਉਹਦੀ, ਕੱਲ੍ਹ ਕਣਕ ਕੱਲ੍ਹ ਵੀ ਉਡਾਈ ਸੀ ਆਪਾਂ, ਕੱਲ੍ਹ ਕਣਕ ਵੀ ਪਾਈ ਆ ਤੇ ਥੋੜ੍ਹੀ ਜਿਹੀ ਆ ਨਾ, ਉੱਦਾਂ ਤਾਂ ਭੇ ਕੇ ਪਾਈ ਸੀ ਕਣਕ, ਤੇ ਬਦਾਮ ਵੀ ਪਾਏ ਸੀ। ਮੈਂ ਰਾਤੀ ਪਲਟੀ ਮਰਾ ਕੇ ਬਦਾਮ ਬਦੂਮ ਜਿਹੇ ਕੱਢ ਗਿਆ ਸੀਗਾ, ਥੋੜ੍ਹੇ ਜਿਹੇ ਬਚੇ ਸੀਗੇ, ਉਹ ਪਚਾ ਗਈ ਹੁਣ, ਜਿੱਦਾਂ ਅੱਧੇ ਅੱਧੇ ਨਾਲੋਂ ਥੋੜ੍ਹੇ ਜਿਹੇ ਘੱਟ ਛੱਡ ਗਿਆ ਸੀ ਮੈਂ ਵੀ ਖਿੱਚ ਲੂਗੀ, ਉਹ ਖਿੱਚ ਗਈ ਸਵੇਰੇ ਸਵੇਰੇ। ਹੁਣ ਅੱਜ ਇਹਨੂੰ ਜਰਾਬ ਤਾਂ ਨਹੀਂ ਲੱਗਣਾ ਬਾਬਿਓ। ਆਹ ਲਾਇਆ ਆਪਾਂ ਪੁਨਰਨਵਾ, ਆਹ ਪੁਨਰ ਤੇ ਪੁਨਰਨਵਾ ਅਰਕ ਆ, ਇਹ ਲਾ ਸਕਦੇ ਆ। ਇਹ ਇੱਟ ਸਿੱਟ ਤੋਂ ਬਣੀ ਹੁੰਦੀ, ਜਿਹੜੀ ਆਪਣੀ ਇੱਟ ਸਿੱਟ ਨਹੀਂ ਹੁੰਦੀ ਖੱਤਿਆਂ ਦੇ ਖੁੱਤਿਆਂ ਦੇ ਵਿੱਚ, ਵੱਟਾਂ ਵੁੱਟਾਂ ਤੇ, ਉਹ ਆ ਵੀ ਇਹ ਹਨਾ ਬੰਨਿਆਂ ਬੁੰਨਿਆਂ ਤੇ। ਤੇ ਉਹ ਇਹਨੂੰ ਦਿੱਤਾ ਹੁਣ ਢੱਕਣ ਭਰ ਕੇ, ਉਹਦਾ ਅੱਧਾ ਢੱਕਣ ਦੇਣਾ ਹੁੰਦਾ, ਪਰ ਇਹਨੂੰ ਇਹ ਦਿੱਤਾ, ਇਹ ਲੀਵਰ ਦੀ ਗਰਮੀ ਗਰਮੈਸ਼ ਐਨ ਕੱਢ ਦਿੰਦੀ, ਨਵਾਂ ਕਰ ਦਿੰਦੀ ਇੱਕ ਲੀਵਰ ਨੂੰ। ਉਹਦਾ ਤਾਂ ਲਗਾਤਾਰ ਹੀ ਦੇਣੀ ਚਾਹੀਦੀ ਆ। ਤੇ ਦੇਖਦੇ ਆ ਹੁਣ ਕੀ ਬਣਦਾ ਹਨਾ, ਕੱਲ੍ਹ ਨੂੰ ਛੱਡ ਦਿਆਂਗੇ। ਚਲੋ ਪਿਆਰ ਵੀ ਦੇਖਣਾ ਪੈਂਦਾ ਸਾਰੀ ਜਗ੍ਹਾ, ਪੈਸਾ ਵੀ ਨਹੀਂ ਦੇਖਿਆ ਜਾਂਦਾ ਤੇ ਯਾਰੀ ਦੋਸਤੀ ਵੀ ਦੇਖਣੀ ਪੈਂਦੀ ਆ। ਕੋਈ ਨਹੀਂ, ਛੱਡ ਦਾਂਗੇ, ਹਾਰ ਜਿੱਤ ਕਰਮਾਂ ਦੀ ਆ। ਜਿੱਤ ਗਈ ਤਾਂ ਵੀ ਠੀਕ ਆ, ਹਾਰ ਗਈ ਤਾਂ ਵੀ ਠੀਕ ਆ, ਠੀਕ ਆ। ਜਿੱਤ ਗਈ ਤਾਂ ਭੰਗੜਾ ਪਾਉਂਦੇ ਆਵਾਂਗੇ, ਹਾਰ ਗਈ ਤਾਂ ਵੀ ਭੰਗੜੇ ਪਾਉਂਦੇ ਆਵਾਂਗੇ, ਕੋਈ ਚੱਕਰ ਹੀ ਨਹੀਂ ਇੱਦਾਂ ਦਾ ਆਪਾਂ ਨੂੰ। ਤੇ ਛੱਡਦੇ ਆ ਕੱਲ੍ਹ ਨੂੰ ਹਨਾ, ਜਿੱਥੇ ਇੰਨੀਆਂ ਹਰੀਆਂ ਚਾਰ ਪੰਜ ਅੱਗੇ ਵੀ ਹਰੀਆਂ ਹੀ ਆ, ਤੇ ਇਸ ਸੀਜ਼ਨ ਦੀ ਆਪਾਂ ਦੋ ਜਿੱਤੀਆਂ ਆ ਤੇ ਚਾਰ ਕਿ ਪੰਜ ਹਾਰ ਗਏ ਆ ਹਨਾ, ਤੇ ਉਹ ਵੀ Kabootar ਬਿਮਾਰ ਹੋਣ ਕਰਕੇ। ਤੇ ਕੋਈ ਨਹੀਂ, ਕੱਢਦੇ ਆ ਹਨਾ, ਹੁਣ ਛੱਡਦੇ ਆ ਇਹਨੂੰ।
ਲੈ ਕੇ ਆਉਂਦੇ ਸੀਗੇ। ਹੁਣ ਅਟਕੇ ਕੱਲ ਨੂੰ ਥੋੜੀ ਇੱਕ ਹੀ ਨਾਮ ਲੈ ਕੇ ਆਏ, ਹੁਣ ਕੱਲ ਵੀ ਲੈ ਕੇ ਆਇਓ।
ਠੀਕ ਆ, ਲੈ ਆਉਂਗਾ। ਉਹ ਕਬੂਤਰ ਬਿਮਾਰ ਹੋ ਗਏ ਸੀ ਨਾ ਆਪਣੇ, ਤਾਂ ਕਰਕੇ। ਅੱਗੇ ਜ਼ਿਆਦਾ ਇਨਾਮ ਲਿਆਉਂਦਾ ਹੁੰਦਾ ਸੀ ਜਿੱਤ ਕੇ, ਐਤਕੀ ਠੰਡਾ ਪੈ ਗਿਆ ਕੰਮ। ਕੋਈ ਨਹੀਂ, ਕੱਲ ਨੂੰ ਆਪਾਂ ਛੱਡਣੀ ਆ, ਫੇਰ ਦੇਖਦੇ ਆ, ਠੀਕ ਆ?
ਆਈ ਪਏ ਸੀਗੇ ਕੱਲ ਵੀ।
ਨਹੀਂ, ਉਦੋਂ ਉਹ ਛੱਡੀ ਸੀ ਨਾ ਆਪਾਂ, ਉਹ ਪੂਛ ਵਾਲੀ, ਉਹ ਢਿੱਡ ਪੂਛ ਵਾਲੀ, ਆਹ ਵਾਲੀ ਮੂਹਰੇ ਬੈਠੀ ਜਿਹੜੀ।
ਕਿੱਥੇ?
ਆਹ ਵਾਲੀ।
ਕਿਹੜੀ?
ਆਹ ਤੇ ਮੂਹਰੇ ਬੈਠੀ।
ਆਹ ਵਾਲੀ ਥੋੜੀ?
ਹਾਂ, ਇਹ ਵਾਲੀ।
ਆਹ ਵਾਲੀ?
ਹਾਂ, ਹੁਣ ਅੱਜ ਆਪਾਂ ਆਹ ਛੱਡਣੀ ਕੱਲ ਨੂੰ।
ਆਹ ਵਾਲੀ ਸੀ?
ਆਹੋ, ਇਹ ਵਾਲੀ ਸੀ।
ਆਹ ਵਾਲੀ?
ਹਾਂ।
ਅੱਜ ਦੇ ਵਾਈਟ ਵਾਈਟ ਆ।
ਆਹੋ, ਹੁਣ ਆਪਾਂ ਆਹ ਛੱਡਣੀ ਕੱਲ ਨੂੰ।
ਹਾਂ।
ਹਾਂ, ਇਹ ਬਾਬੇ ਬਹੁਤ ਲੰਬੀ ਚੱਲ ਗਈ, ਤੈਨੂੰ ਪਤਾ ਹੀ, ਉੱਚੀ ਵੀ ਬਹੁਤ ਉੱਡਦੀ ਆ।
ਆਹ ਕਿਹੜਾ ਕਬੂਤਰ?
ਇਹ ਝਾਲਰ ਵਾਲੀ ਕਬੂਤਰੀ ਆ ਆਪਣੀ।
ਝਾਲਰ ਆ?
ਹਾਂ। ਲੋ ਜੀ ਬਾਬਿਓ, ਤੇ ਕਬੂਤਰ ਆ ਤੇ ਚੱਲ ਕੱਢਣੇ ਨਹੀਂ ਹੈਗੇ। ਉਹ ਕਬੂਤਰੀ ਨੂੰ ਆਪਾਂ ਬਦਾਮ ਪਾ ਦਿੱਤੇ ਆ, ਤੇ ਕਿਉਂਕਿ ਉਹ ਕਰਨਾ ਸੀਗਾ 9, 8:30, 9 ਵਜੇ ਪਾਏ ਆ। ਚਲੋ ਲੇਟ ਤਾਂ ਹੈਗੇ ਥੋੜੇ, ਕੋਈ ਨਹੀਂ, ਓਨੇ ਘੱਟ ਪਾ ਤੇ ਆਪਾਂ। ਤੇ ਤਿੰਨ ਗਿਰੀਆਂ ਤੇ ਸਾਂਭੀ ਆ, ਕੋਈ ਨਹੀਂ ਖਿਚਾ ਲਾਂਗੇ ਹਨਾ। ਰਾਤ ਵਾਲੀ ਵੀ ਖਿੱਚ ਗਈ ਸੀ, ਮੈਂ ਅੱਧੇ ਕੁ ਛੱਡ ਗਿਆ ਸੀਗਾ, ਉਹ ਖਿੱਚ ਖੁੱਚ ਗਈ ਹੈ ਨਾ। ਹੁਣ ਆਹ ਨਵੇਂ ਕਬੂਤਰ ਕੱਢਦਾ ਮੈਂ, ਦੋ ਕੱਢਤੇ ਬਾਹਰ, ਦੋ ਤਿੰਨ ਕਬੂਤਰ ਹੋਰ ਕੱਢਦੇ ਆ ਨਾ ਆਪਾਂ। ਕਿਹੜਾ ਕਿਹੜਾ ਕੱਢੀਏ? ਉਹ ਦੇ ਦੇ ਚਿੱਟੀ ਅੱਖ ਵਾਲਾ ਕੱਢ ਕੇ, ਸਫੇਦਿਆਂ ਤੇ ਜਾਂਦਾ ਸੀ, ਹੁਣ ਤਾਂ ਸਫੇਦੇ ਗਏ ਵੱਢੇ ਉਹ। ਤੇ ਹੁਣ ਦੇਖਦੇ ਆ ਨਾ, ਅੱਜ ਹੁੰਦਾ ਇੱਕ ਉਹ ਵੀ ਕੱਢਦੇ ਆ ਲਾਲ ਸਿਰ ਵਾਲਾ, ਉਹ ਵੀ ਕੱਢ ਦਿੰਦੇ ਅੱਜ। ਹਾਂਜੀ ਬਾਬਿਓ, ਲੋ ਬਈ, ਕਹਿੰਦੇ ਉਹ ਕੰਮ ਹੋ ਗਿਆ, ਨਹਾਤੀ ਧੋਤੀ ਰਹਿ ਗਈ ਤੇ ਪੂਛ ਤੇ ਮੱਖੀ ਬਹਿ ਗਈ। ਤੇ ਕਬੂਤਰੀ ਸਾਂਭੀ ਜਾਂਦੇ ਸੀ, ਹਜੇ ਮੈਂ ਆਲੂ ਬੁਖਾਰਾ ਲਾ ਕੇ ਹੀ ਹਟਿਆ, 15-20 ਮਿੰਟ ਹੋਏ ਆ ਤੇ ਉਹਦਾ ਫੋਨ ਆ ਗਿਆ। ਹੁਣ ਜਿੱਦਾਂ ਉਦੋਂ ਤਾਂ ਲਾਇਆ ਹੀ ਸੀ, ਹੁਣ ਤਾਂ ਚਲੋ ਫੋਨ ਆਏ ਨੂੰ ਟਾਈਮ ਹੋ ਗਿਆ, ਹੁਣ 15 ਕੁ ਮਿੰਟ ਹੋ ਗਏ। ਉਦੋਂ ਇਹ ਦਿੱਤਾ ਹੀ ਸੀ ਤੇ ਨਾਲੇ ਫੋਨ ਆ ਗਿਆ, ਕਹਿੰਦਾ ਬਾਈ ਯਾਰ ਉਹੀ ਚੱਕਰ ਪੈਂਦਾ, ਲਾਗ ਡਾਟ ਵਾਲੇ ਨੇ ਕਿਸੇ ਨੇ ਦੱਸਤਾ, ਸ਼ਿਕਾਇਤ ਕਰਤੀ ਹੋਊਗੀ, ਤੇ ਉਹਦੀ ਵਿਚਾਰੇ ਦੀ ਬਾਜੀ ਕੈਂਸਲ ਕਰਨੀ ਪੈ ਗਈ ਉਹਨੂੰ, ਤੇ ਬਾਜੀ ਫੇਰ ਕੈਂਸਲ ਕੱਲ੍ਹ ਨੂੰ, ਤੇ ਕਬੂਤਰੀ ਫੇਰ ਰਹਿ ਗਈ ਇਹ। ਚਲੋ ਕਿਤੇ ਹੋਰ ਛੱਡ ਦਿਆਂਗੇ ਇਹਨੂੰ, ਨਾ ਹੋਇਆ ਤਾਂ। ਮੈਂ ਤਾਂ ਰਾਤੀ ਇੱਕ ਬੰਦੀ ਤੇ ਆਪਾਂ ਛੱਡਣੀ ਸੀਗੀ, ਪਲਟੀ ਵੀ ਮਰਾ ਗਿਆ ਸਾਰੀ ਸਾਫ਼ ਸੂਫ ਕਰਕੇ। ਹੁਣ ਸਵੇਰ ਦੇ ਬਦਾਮ ਬਦੂਮ ਖਿਚਾ ਕੇ ਇਹਨੂੰ ਰੈਡੀ ਕੀਤਾ ਸੀਗਾ, ਤੇ ਆ ਹੁਣ ਆਲੂ ਬੁਖਾਰਾ ਲਾਇਆ ਤਾਂ ਕਰਕੇ ਇੱਦਾਂ ਬੈਠੀ ਆ। ਤੇ ਚਲੋ ਕੋਈ ਗੱਲ ਨਹੀਂ ਹੈ ਨਾ, ਕਿਤੇ ਹੋਰ ਛੱਡ ਲਾਂਗੇ ਬਾਜੀ, ਉੱਥੇ ਕੀ ਆ। ਆਹ ਕਬੂਤਰ ਸਾਰੇ ਰੈਡੀ ਰੂਡੀ ਕੀਤੇ ਹੋਏ ਆ। ਉੱਦਾਂ ਵੀ ਕੱਲ੍ਹ ਦੀ ਡਾਰ ਬਣਦੀ ਸੀ, ਆਪਾਂ 17 ਨੂੰ ਛੱਡਣੀ ਬਾਜੀ, 18 ਨੂੰ ਸੋਰੀ, ਤੇ 15 ਨੂੰ ਬਣਦੀ ਆ ਡਾਰ। ਤੇ ਕੱਲ੍ਹ ਨੂੰ ਡਾਰ ਕਰਾਉਂਦੇ ਆ ਕਬੂਤਰਾਂ ਦੀ ਤੇ ਫਿਰ ਪਰਸੋਂ ਨੂੰ ਛੱਡ ਲਾਂਗੇ। ਹਾਂਜੀ ਬਾਬਿਓ, ਤੇ ਲੱਗਿਆ ਲੱਸੀ ਬਣਾਉਣ। ਕਿੱਥੇ ਗਿਆ ਦਹੀਂ ਲਿਆਂਦਾ ਆਹ? ਠੀਕ ਆ, ਥੋੜ੍ਹੀ ਥੋੜ੍ਹੀ ਦੇਣੀ ਆ ਵੀ 5-5, 10-10 ml ਹੀ ਦੇਣੀ ਆ, ਵੀ ਜਿਹੜੀ ਕਬੂਤਰਾਂ ਦੇ ਅੰਦਰ ਜੇ ਗਰਮੀ ਗੁਰਮੀ ਪਵੇ ਤਾਂ ਨਿਕਲੀ ਜਾਵੇ, ਹਨਾ। ਤੇ ਗਰਮੀ ਕੱਢਣ ਦਾ ਤੁਹਾਨੂੰ ਮੈਂ ਬਹੁਤ ਸੋਹਣਾ ਤੇ ਬੈਸਟ ਤਰੀਕਾ ਦੱਸਿਆ ਵੀ ਹੋਇਆ ਤੇ ਦੱਸਣ ਵੀ ਲੱਗਾ। ਇਹਦੇ ਵਿੱਚ ਬੀਕਾਸੂਲ ਦਾ ਕੈਪਸੂਲ ਤੇ ਮੈਕਸੋ ਪਤਾ ਨਹੀਂ ਕਿਹੜਾ ਆਪਾਂ ਪਾਇਆ ਹੋਇਆ ਹਨਾ ਪਹਿਲਾਂ ਵੀਡੀਓ ਦੇ ਵਿੱਚ, ਮੈਂ ਨਾਂ ਭੁੱਲ ਗਿਆ, ਮੈਂ ਲੱਭਦਾ। ਤੇ ਉਹ ਤੇ ਉਹ ਵੀਰੇ Kabootar ਨੂੰ ਇੰਨੀ ਕੁ ਜਲਦੀ ਭਰਦਾ ਨਾ, ਥੱਲੇ ਉਹ ਪਾਵਰ ਪਾਉਂਦੇ Kabootar 'ਚ। ਬਹੁਤ ਸੋਹਣੀ ਖੇਡ ਆ, ਬਹੁਤ ਸੋਹਣੀ ਚੀਜ਼ ਆ। ਉਹਨਾਂ ਚੀਜ਼ਾਂ ਦਵਾਈਆਂ ਦੇ ਸਿਰ 'ਤੇ ਹੀ ਆਪਾਂ ਨਾ ਕੱਲ੍ਹ ਬਾਜੀ ਜਿੱਤੇ ਆ, ਨਹੀਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜੇ Kabootar ਇੱਕ ਵਾਰੀ ਬਿਮਾਰ ਹੋਇਆ ਹੋਵੇ ਤੇ ਜਲਦੀ ਪੈਰਾਂ 'ਤੇ ਨਹੀਂ ਆਉਂਦਾ, ਹੈ ਨਾ। ਅਤੇ ਉਹ ਬਹੁਤ ਵਧੀਆ ਮੇਰਾ ਵੀਰ, ਉਹ ਤੁਸੀਂ ਲਗਾਤਾਰ ਕੂੰਡੇ 'ਚ ਪਾ ਲਓ, ਪਾਣੀ 'ਚ ਪਾ ਦਿਓ, ਬਿਮਾਰੀ ਆਉਣ ਦੇ ਚਾਂਸ ਘੱਟ ਜਾਂਦੇ ਆ। ਟੈਰਾਮਾਈਸਿਨ ਦਾ ਕੈਪਸੂਲ ਅਤੇ ਬੀਕਾਸੂਲ ਦਾ ਕੈਪਸੂਲ ਹਫ਼ਤੇ 'ਚ ਇੱਕ ਵਾਰੀ ਪਾ ਲਿਆ ਕਰੋ। ਗਰਮੀ ਜਿੱਦਾਂ ਹੁਣ ਆਹ ਪੈਂਦੀ ਆ, ਜਾਂ ਜੰਗ ਅਰੜ, ਇੱਕ ਤੁਹਾਨੂੰ ਪਹਿਲਾਂ ਵੀ ਕਿਹਾ ਜੰਗ ਅਰੜ ਸਿੱਟ ਦਿਆ ਕਰੋ, ਉਹ ਵੀ ਨਹੀਂ ਮਿਹਦੇ 'ਚ ਗਰਮੀ ਪੈਣ ਦਿੰਦੀ, ਕਿਉਂਕਿ ਜਦੋਂ ਲੀਵਰ 'ਚ ਗਰਮੀ ਪੈਣੀ ਆ ਤੇ ਪ੍ਰੋਬਲਮ ਆਉਣੀ ਆ, ਠੀਕ ਆ। ਲੀਵਰ ਤੋਂ ਹੀ ਸਾਰੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ। ਸਭ ਤੋਂ ਪਹਿਲਾਂ ਲੀਵਰ 'ਚ ਹੀ ਜ਼ਹਿਰ ਬਣਦਾ ਇਹਨਾਂ ਦੇ, ਉਸ ਤੋਂ ਬਾਅਦ ਫਿਰ ਜਿੱਧਰ ਨੂੰ ਤੁਰਦੀ ਗੇਮ ਤੁਰ ਪੈਂਦੀ ਹੈ ਨਾ, ਸਮਝ ਨਹੀਂ ਆਉਂਦੀ। ਅਤੇ ਇੱਕ ਬਾਈ ਕਹਿੰਦਾ ਸੀ ਪਲਟਾਉਣਾ ਜ਼ਰੂਰੀ ਹੁੰਦਾ। ਨਹੀਂ ਵੀਰੇ, ਦੇਖੋ ਜੇ ਹੁਣ ਮੇਰੇ Kabootar ਬਿਮਾਰ ਹੋ ਕੇ ਵੀਰੇ ਸੈੱਟ ਹੋਏ ਸੀ, ਹੈ ਨਾ, ਅਤੇ ਇਹਨਾਂ ਨੂੰ ਮੈਂ ਜੇ ਜ਼ਿਆਦਾ ਕੋਈ ਲੀਵਰ ਦੀਆਂ ਦਵਾਈਆਂ ਦੇਣ ਲੱਗ ਪਿਆ ਨਾ, ਵੀ ਪਚਾਉਣ ਲੱਗ ਪੈਣ ਜਾਂ ਕੁਛ ਵੀ ਕਰਨ ਲੱਗ ਪੈਣ, ਹੈ ਨਾ, ਇਹ Kabootar ਵੀਰੇ ਦਾਣਾ ਪਾਗਲਾਂ ਵਾਂਗੂ ਖਾਊਗੇ ਅਤੇ ਉੱਡਣ ਨੂੰ ਘੱਟ ਜੂਗੇ। ਜ਼ਿਆਦਾ ਭੁੱਖ ਲੱਗਣ ਲੱਗ ਪੈਣੀ ਇਹਨਾਂ ਨੂੰ, ਬਹੁਤ ਜ਼ਿਆਦਾ ਭੁੱਖ, ਹੈ ਨਾ। ਇਹਨਾਂ ਨਾਲੋਂ ਬੈਸਟ ਚਲੋ ਆਪਣੇ Kabootar ਉੱਡਦੇ ਤਾਂ ਪਏ ਨਾ, ਠੀਕ ਆ, ਅਤੇ ਆਪਾਂ ਨੂੰ ਪੰਗਾ ਲੈਣ ਦੀ ਕੀ ਲੋੜ ਆ। ਹਾਂ, ਜਿਹੜੀ ਰਿਹਾਇਸ਼ ਆਪਾਂ ਬਦਾਮ ਘਟਾਤੇ, ਹੁਣ ਰਿਹਾਇਸ਼ ਨਹੀਂ ਰੱਖਦੇ। ਆਪਾਂ ਪਾਈਦੇ ਸੀ ਪਹਿਲਾਂ 12-12 13-13 ਗਿਰੀਆਂ, ਹੈ ਨਾ। ਪਹਿਲਾਂ ਤੰਦਰੁਸਤ ਸੀਗੇ, ਲੀਵਰ ਵੀ ਤੰਦਰੁਸਤ ਸੀਗੇ ਅਤੇ ਮੌਸਮ ਵੀ ਠੰਡਾ ਸੀ, ਹੈ ਨਾ, ਇਹ ਪਚਾਉਂਦੇ ਸੀ। ਫਿਰ ਉਹ ਚੀਜ਼ ਤੋਂ ਵੀਰੇ ਹੌਲੀ ਹੌਲੀ ਮੈਂ ਥੱਲੇ ਲੈ ਕੇ ਆਇਆ। ਹੁਣ ਮੈਨੂੰ ਪਤਾ ਲੱਗ ਗਿਆ ਵੀ ਇਹ ਕਿੰਨੇ ਬਦਾਮ ਖਾਂਦੇ ਆ ਅਤੇ ਸਵੇਰ ਨੂੰ ਖਾਲੀ ਹੋ ਜਾਂਦੇ ਆ, ਕਿਉਂਕਿ ਜਦੋਂ ਬਿਮਾਰ ਸੀ ਸਮਝ ਨਹੀਂ ਆਇਆ। 4-5 ਵੀਡੀਓ 'ਚ ਇੱਦਾਂ ਹੋਇਆ ਆ, ਜਿੱਦਾਂ ਦੋ ਘਟਾ ਤੇ ਇੱਕ ਘਟਾਤਾ, ਦੋ ਘਟਾ ਤੇ ਇੱਕ ਘਟਾਤਾ, ਇੱਦਾਂ ਕਰਦੇ ਕਰਦੇ ਆ ਕੇ ਜਿੱਦਾਂ ਪਤਾ ਸੀ ਵੀ 6 ਬਦਾਮ ਚੱਕਦੇ ਪਏ ਹੁਣ। 6 ਬਦਾਮ ਤੇ ਇੰਨੀ ਕੁ ਕਣਕ ਖਾ ਜਾਂਦੇ, ਜਿੱਦਾਂ 2 ਬਦਾਮਾਂ ਜਿੰਨੀ, ਅਤੇ ਸਵੇਰ ਨੂੰ ਖਾਲੀ ਹੁੰਦੇ ਆ। ਇੱਕ ਅੱਧਾ ਦਾਣਾ ਹੋਊਗਾ ਜੇ ਹੋਊਗਾ, ਨਹੀਂ ਤਾਂ 7 ਵਜੇ ਨੂੰ ਖਾਲੀ ਹੁੰਦੇ ਆ ਸਾਰੇ ਹੀ, ਹੈ ਨਾ। ਅਤੇ ਉਹ ਤਾਂ ਪਲਟੀ, ਜੇ Kabootar ਬਾਬੇ ਤੁਹਾਡਾ ਤੰਦਰੁਸਤ ਆ ਤਾਂ ਨਹੀਂ ਪਲਟੀ ਮਰਾਉਣੀ, ਠੀਕ ਆ। ਜੇ ਰਿਹਾਇਸ਼ ਰੱਖਦਾ ਤਾਂ ਉਹਦੀ ਫਿਰ ਰੈਗੂਲਰ ਹੀ ਪਲਟੀ ਮਰਾਓ। ਜੇ ਕਹੋਗੇ ਨਾ ਵੀ ਅੱਜ ਪਲਟੀ ਮਰਾ ਲਈ, ਕੱਲ੍ਹ ਨੂੰ ਨਹੀਂ ਮਰਾਈ, ਪਰਸੋਂ ਨਹੀਂ ਮਰਾਈ, ਫੇਰ ਮਰਾ ਲਈ, ਫਿਰ Kabootar ਬੁਰਾ ਬਣਾ ਕੇ ਵੀ ਅੰਦਰੋਂ ਖਰਾਬ ਹੋ ਜਾਂਦਾ, ਠੀਕ ਆ, ਧੱਕਾ ਜਿਹਾ ਮੰਨ ਜਾਂਦਾ। ਜਾਂ ਤਾਂ ਫਿਰ ਡੇਲੀ ਕਰੋ ਉਹਦੀ ਪਲਟੀ ਜੇ ਕਰਨੀ ਆ ਤਾਂ, ਜੇ ਨਹੀਂ ਕਰਨੀ ਤਾਂ ਫਿਰ ਨਹੀਂ ਕਰਨੀ। ਹੁਣ ਮੇਰੀਆਂ ਇੱਕ ਦੋ ਕਬੂਤਰੀਆਂ ਜਿਨ੍ਹਾਂ ਦੀ ਮੈਨੂੰ ਕਰਨੀ ਪੈਂਦੀ ਆ, ਉਹ ਪਤਾ ਹੋਣੀਆਂ ਹੀ ਨਹੀਂ, ਭਾਵੇਂ 4 ਪਾ ਦੇਵਾਂ, ਭਾਵੇਂ 5 ਪਾ ਦੇਵਾਂ, ਭਾਵੇਂ 10 ਪਾ, ਉੱਡਣਾ ਉਹਨਾਂ ਨੇ ਸਾਰਿਆਂ ਨਾਲੋਂ ਵੱਧ ਆ, ਸਾਰਿਆਂ ਨਾਲੋਂ ਵੱਧ ਉੱਡਦੀਆਂ ਵਾ, 3-3 ਵਜੇ, 2:30-2:30 ਵਜੇ ਵੀ ਬਹਿੰਦੀਆਂ, ਕਿਉਂਕਿ ਭੁੱਖ ਟਕਾ ਲਈ ਆ ਆਪਾਂ ਇਹਨਾਂ ਦੀ ਪਾ ਪਾ ਕੇ ਨਾ। ਜਿੱਦਾਂ ਇਹਨਾਂ ਨੂੰ ਜਦੋਂ ਬਿਮਾਰ ਸੀਗੇ ਸਿਰਫ 2-2 ਗਿਰੀਆਂ ਦੇਣੀਆਂ, ਥੋੜ੍ਹੀ ਜਿਹੀ ਕਣਕ, 2-2 ਗਿਰੀਆਂ, ਥੋੜ੍ਹੀ ਜਿਹੀ ਕਣਕ, ਠੀਕ ਆ, ਉਹ ਟਿਕ ਗਈ ਭੁੱਖ ਇਹਨਾਂ ਦੀ। ਹੁਣ ਜੇ ਇਹਨਾਂ ਨੂੰ ਮੈਂ ਲੀਵਰ ਦੀਆਂ ਬਾਹਲੀਆਂ ਦਵਾਈਆਂ ਦੇਣ ਲੱਗ ਪਿਆ, ਇਹਨੀ ਦਾਣੇ ਵੱਲ ਨੂੰ ਹੋ ਜਾਣਾ, ਇਹਨਾਂ ਨੇ ਉੱਡਣ ਨਾਲੋਂ ਮਨ ਚੱਕਿਆ ਜਾਣਾ ਤੇ ਰੱਜਣ ਵੱਲੋਂ ਆ ਜਾਣਾ, ਸਵੇਰ ਨੂੰ ਖਾਲੀ ਨਹੀਂ ਹੋਇਆ ਕਰਨਗੇ, ਠੀਕ ਆ। ਉਹਦਾ ਫਾਇਦਾ ਨਹੀਂ ਕੋਈ, ਜਿੱਦਾਂ ਚੱਲਦਾ ਉੱਦਾਂ ਹੀ ਚੱਲਦਾ, ਚੱਲਣ ਦਿਓ, ਸਿਰਫ ਗਰਮੀ ਕੱਢੀ ਜਾਓ। ਲੀਵਰ 'ਚ ਗਰਮੀ ਨਾ ਹੋਊਗੀ ਤਾਂ ਦਾਣਾ ਪਚਾਈ ਜਾਣਾ ਇਹਨਾਂ ਨੇ। ਅਤੇ ਉਹੀ ਤਾਂ ਦੱਸਿਆ ਵੀ ਜਿੱਦਾਂ ਆਹ ਲੱਸੀ ਆ ਹੁਣ ਆਪਾਂ, ਹੈ ਨਾ, ਇਹ 'ਚ ਇੱਕ ਕੈਪਸੂਲ ਸਿੱਟਾਂਗੇ ਬੀਕਾਸੂਲ ਦਾ, ਇੱਕ ਉਹ ਮੋਕਸਾ ਪਤਾ ਨਹੀਂ ਕਿਹੜਾ ਸੀ, ਹੈ ਨਾ, ਇੱਕ ਉਹ ਸਿੱਟਾਂਗੇ, ਇੱਕ ਟੈਰਾਮਾਈਸਿਨ ਦਾ ਸਿੱਟਾਂਗੇ। ਹਫ਼ਤੇ 'ਚ ਇੱਕ ਵਾਰੀ ਲਾ ਦਿੰਦੇ ਆ। ਉਹ ਜਿੰਨੀ ਕਬੂਤਰਾਂ ਦੇ ਅੰਦਰ ਗਰਮੀ ਗੁਰਮੀ ਹੁੰਦੀ ਉਹ ਚੱਕ ਕੇ ਬਾਹਰ ਮਾਰਦੀ ਆ।
ਤੇ ਲਿਆਓ ਬਾਬੇ ਹੁਣ ਲਾ ਲਈਏ। ਤੇ ਵਲੋਗ ਵੀ ਅੱਜ ਇਦਾਂ ਹੀ ਬਸ ਗੱਲਾਂ ਬਾਤਾਂ ਹੀ ਹੋਣਗੀਆਂ, ਤੇ ਗੱਲਾਂ ਬਾਤਾਂ ਵੀ ਤੁਹਾਡੇ ਕੰਮ ਦੀਆਂ ਹੁੰਦੀਆਂ ਹਨਾ, ਤੇ ਸਾਰਿਆਂ ਦੇ ਕੰਮ ਦੇ ਨਾਲੇ ਮੇਰਾ ਵੀ ਤਜਰਬਾ, ਜਿਹੜੀਆਂ ਚੀਜ਼ਾਂ ਮੈਂ ਭੁੱਲਿਆ ਹੁੰਦਾ ਜਦੋਂ ਇੱਦਾਂ ਗੱਲਾਂ ਬਾਤਾਂ ਕਰਦੇ ਆ, ਮੇਰੀ ਵੀ ਕਹਿੰਦੇ ਨਾ ਮੈਮਰੀ ਤੇਜ਼ ਹੋ ਜਾਂਦੀ, ਦੁਬਾਰਾ ਰੀਫਰੈਸ਼ ਹੋ ਜਾਂਦੀ ਆ, ਤੇ ਉਹਨਾਂ ਵਧੀਆ ਆਪਣਾ ਵੀਰੇ ਮੇਰਾ ਇਹੀ ਆ, ਕਿਉਂਕਿ ਬਾਈ ਮੇਰਾ ਇਹੀ ਇੱਕ ਮਕਸਦ ਆ ਵੀ ਚਲੋ ਤੁਸੀਂ ਇੰਨਾ ਪਿਆਰ ਦਿੰਦੇ ਆਪਣੀ ਵੀਡੀਓ ਨੂੰ ਹਨਾ, ਤੇ ਮੇਰਾ ਇਹ ਮਤਲਬ ਆ ਵੀ ਜੇ ਕਿਸੇ ਨੂੰ ਦੱਸਣਾ ਤਾਂ ਸਹੀ ਦੱਸਣਾ, ਨਹੀਂ ਤਾਂ ਨਹੀਂ। ਜੋ ਮੈਂ ਲਾਈਵ ਕਰਦਾ, ਜੋ ਵੀ ਕਰਦਾ, ਇਹਨਾਂ ਨੂੰ 1 ਰੁਪਏ ਦੀ ਵੀ ਚੀਜ਼ ਦਿੰਦਾ ਨਾ, ਜੇ ਲੱਖ ਰੁਪਏ ਦੀ ਵੀ ਦਿੰਦਾ, 1 ਰੁਪਏ ਦੀ ਵੀ ਦਿੰਦਾ, ਉਹ ਤੁਹਾਡੇ ਨਾਲ ਸ਼ੇਅਰ ਕਰਦਾ। ਕਿਹੜੀ ਚੀਜ਼ ਨਹੀਂ ਕਿਹੜੀ, ਪੂਰੀ ਗੇਮ ਆ ਬਾਈ। ਜੇ ਦਿਲ ਲਾ ਕੇ ਇੱਦਾਂ ਹੀ ਕਰਦੇ ਰਹੋਗੇ, ਆਪਾਂ ਨੂੰ ਪਿਆਰ ਤੁਸੀਂ ਦਿੰਦੇ ਰਹੋਗੇ ਤਾਂ ਆਪਾਂ ਤੁਹਾਡੇ ਨਾਲ ਪਿਆਰ ਵੰਡਦੇ ਰਵਾਂਗੇ ਹਨਾ। ਤੇ ਜੋ ਵੀ ਬਣਦਾ ਸਾਰਾ, ਜਿੰਨੀ ਵੀ ਗੇਮ ਆਪਣੀ ਹੈਗੀ ਆ, ਜੋ ਵੀ ਹੌਲੀ ਹੌਲੀ ਇਸ ਚੈਨਲ 'ਤੇ ਮੈਂ ਸਾਰੀ ਪਾ ਦੂੰਗਾ, ਠੀਕ ਹੈ। ਗੋਲੀ ਵਾਲੀ ਰਹਿ ਗਈ ਆ, ਦੇਸੀ ਗੋਲੀ ਵਾਲੀ ਹਨਾ। ਮੈਡੀਕਲ ਗੋਲੀ ਮੈਨੂੰ ਕਈ ਵੀਰ ਕਹਿੰਦੇ ਵੀਰੇ ਮੈਂ ਨਹੀਂ ਕਰਦਾ ਵੀ ਨਾ ਪਾਓ, ਮੈਂ ਤਾਂ ਇਹੀ ਕਹੂੰਗਾ ਵੀ ਮੈਡੀਸਨ ਵਾਲੀ ਗੋਲੀ ਨਾ ਲਾਓ। ਪਰ ਜਿਹੜੇ ਹੁਣ ਕਈ ਕਹਿੰਦੇ ਘਰ ਦੀਆਂ ਬਾਜ਼ੀਆਂ ਲਾਉਣੀਆਂ ਨਹੀਂ ਹਟਦੇ ਵੀਰੇ, ਫਿਰ ਹੋ ਸਕਦਾ ਕਿ ਮੈਨੂੰ ਦੱਸਣੀ ਪਵੇ, ਪਰ ਮੈਂ ਬਕਾਇਦਾ ਉੱਤੇ ਥੱਲੇ ਜ਼ਰੂਰ ਦੱਸੂੰਗਾ ਕਿ ਵੀਰੇ ਜਿੰਨੇ ਘਰ ਦੀ ਬਾਜੀ ਤੇ ਲਾਉਣੀ ਉਹ ਆਪ ਦੇ ਰਿਸਕ 'ਤੇ, ਆਪ ਦੀ ਜ਼ਿੰਮੇਵਾਰੀ 'ਤੇ ਲਾਵੇ। ਵੀ ਮੇਰਾ ਨਾ ਕੋਈ ਇੱਦਾਂ ਦਾ ਨਹੀਂ ਵੀ ਮੈਂ ਕਹਿੰਦਾ ਨਹੀਂ ਤੁਹਾਨੂੰ ਵੀ ਗੋਲੀ ਲਾਓ ਹੈ ਨਾ, ਨਾ ਮੈਂ ਇਸ ਵੀ ਇਹ ਹੈਗਾ ਹੀ ਆ ਵੀ ਗੋਲੀ ਲਾਉਣ ਦੇ ਹੈ ਨਾ, ਆਪਾਂ ਨੂੰ ਇੱਦਾਂ ਦਾ ਕੋਈ ਮਤਲਬ ਹੈ ਨਹੀਂ। ਆਪਾਂ ਦੇਸੀ ਗੋਲੀ ਬਣਾਉਂਦੇ ਹਾਂ ਅਤੇ ਦੇਸੀ ਲਾਵਾਂਗੇ। ਅਤੇ ਇਹਦੇ ਨਾਲ ਇਹ ਆ, ਦੇਸੀ ਗੋਲੀ ਨਾਲ ਕਬੂਤਰ ਨੂੰ ਕੁਛ ਜ਼ੋਰ ਨਹੀਂ ਲੱਗਦਾ, ਕਬੂਤਰ ਇੱਦਾਂ ਹੁੰਦਾ ਵੀ ਹੁਣੇ ਖੁੱਡੇ 'ਚੋਂ ਕੱਢ ਕੇ ਕੱਢਿਆ। ਮੈਡੀਸਨ ਕਿਤੇ ਨਾ ਕਿਤੇ ਖਤਮ ਕਰਦੀ ਆ। ਹੁਣ ਇਹਨੂੰ ਬਾਬੇ ਉਦੋਂ ਦੇਸੀ ਗੋਲੀ ਲਾਈ ਸੀ ਹੈ ਨਾ, ਕੋਈ ਮੈਡੀਸਨ ਨਹੀਂ ਉਹ 'ਚ, ਕੋਈ ਨਸ਼ਾ ਨਹੀਂ, ਖਾਲੀ ਦੇਸੀ ਗੋਲੀ ਸੀ ਆਪਣੀਆਂ ਭਸਮਾਂ ਭੁਸਮਾਂ ਦੀ ਬਣਾ ਕੇ ਹੈ ਨਾ। ਅਤੇ ਬਾਕੀ ਕਬੂਤਰ ਦੇਖਣੇ ਸੀ ਬਾਬੇ ਬਹਿਣ ਵਾਲੇ ਇੱਦਾਂ ਡਿੱਗੇ ਸੀ, ਠੀਕ ਹੈ, ਕੋਈ 2 ਵਜੇ 3 ਵਜੇ ਬਹਿਣ ਵਾਲੇ। ਇਹ ਕਬੂਤਰੀ ਇੱਦਾਂ ਇੱਦਾਂ ਪਈ ਸੀਗੀ ਵੀ ਜਿੱਦਾਂ ਹੁਣੇ ਤਾਜ਼ੀ ਕੱਢੀ ਹੁੰਦੀ। ਕਬੂਤਰ ਉਸ ਹੀ ਬੰਦੇ ਦਾ ਤਾਜ਼ਾ ਬੈਠਾ ਹੁੰਦਾ, ਆਪਾਂ ਕਹੀਦਾ ਨਾ ਕਈ ਵੇਲੇ ਯਾਰ ਉਹ ਦੇਖ ਕਿੱਦਾਂ ਪੱਲੇ ਮਾਰਦਾ ਤੇ ਵੀਰੇ ਉਹ ਦੇਸੀ ਗੋਲੀ ਦੇ ਕਮਾਲ ਆ, ਠੀਕ ਹੈ, ਮੈਡੀਕਲ ਦੇ ਕਮਾਲ ਨਹੀਂ। ਮੈਡੀਕਲ ਸਵੇਰੇ ਸਵੇਰੇ ਪੱਲੇ ਮਰਾਉਂਦੀ ਆ ਅਤੇ ਦੁਪਹਿਰਾਂ ਨੂੰ ਡੈੱਡ। ਜਿਹੜੇ ਜਿਹੜੇ ਵੀਰ ਵੀ ਗੋਲੀ ਦੇਸੀ ਲਾਉਂਦੇ ਆ ਨਾ ਬਣੀ, ਤੇ ਉਹਦਾ ਕੋਈ ਨੁਕਸਾਨ ਵਿਗਾੜ ਕੋਈ ਨਹੀਂ ਆ, ਕਬੂਤਰ ਮਰਦਾ ਨਹੀਂ, ਕੁਛ ਨਹੀਂ ਹੁੰਦਾ, ਐਨ ਜਾਨ ਰੱਖ ਕੇ ਬਹਿੰਦਾ ਆਪਣੀ। ਤੇ ਲਿਆਓ ਬਾਬਾ ਲੱਭੀਏ ਉਹ ਕੈਪਸੂਲ ਜੇ ਕਿੱਥੇ ਆ, ਤੇ ਉਹ ਲਾਉਂਦੇ ਆ। ਤੇ ਕਬੂਤਰ ਸ਼ੀਲਾ ਵੀ ਲੈ ਗਿਆ ਅੱਜ, ਸ਼ੀਲੇ ਵਾਲੇ ਕਬੂਤਰ ਦੇ ਦਿੱਤੇ ਉਹਨੂੰ ਸਾਰੇ ਹੈ ਨਾ। ਬਸ ਆਪਣੀਆਂ ਜਿਹੜੀਆਂ ਵੱਡੀਆਂ ਕਬੂਤਰੀਆਂ ਸੀ ਆਹ ਹੀ ਰਹਿ ਗਈਆਂ ਬਸ, ਤੇ ਨਾਲੇ ਰਸ਼ ਘਟਿਆ, ਠੀਕ ਆ। ਤੁਹਾਨੂੰ ਪਤਾ ਦਾਣਾ ਦੂਣਾ ਵੀ ਸਾਰਾ ਕੋਈ ਮੁੱਲ ਦਾ ਹੀ ਹੁੰਦਾ ਹਨਾ, ਤੇ ਸਮਝ ਵੀ ਨਹੀਂ ਲੱਗਦੀ। ਚਲੋ ਦਾਣੇ ਦਾ ਵੀ ਕੋਈ ਨਹੀਂ, ਜਿਹਦੇ ਕਰਮਾਂ ਦਾ ਉਹਨੇ ਖਾਣਾ ਹਨਾ, ਪਰ ਫੇਰ ਵੀ ਬਾਬੇ ਕਬੂਤਰ ਹਜੇ ਵੀ ਬਹੁਤ ਆ। 5-7 ਕਬੂਤਰ ਉਹ ਪਏ ਆ ਇੱਧਰ, ਹਜੇ 8-10 ਕਬੂਤਰੀਆਂ ਸ਼ੀਲੇ ਵਾਲੀਆਂ ਵੀ ਪਈਆਂ, ਕੁਛ ਆਪਣੇ ਵਾਲੀਆਂ ਪਈਆਂ, ਤੇ ਆਹ ਕਬੂਤਰ ਪਏ ਆ ਇਹਦੇ ਵਿੱਚ ਹਜੇ 12-13 ਕਬੂਤਰ ਆਹ ਪਏ ਆ। ਇਹ ਵੀ ਵੱਡੇ ਹੀ ਆ, ਇਹਨਾਂ 'ਚੋਂ ਆਪਾਂ ਵੱਡੇ ਕਬੂਤਰ ਕੱਢ ਲੈਣੇ ਆ, ਜਿਹੜੇ ਵੱਡੇ ਕਬੂਤਰ ਆ ਨਾ ਉਹ ਵਾਲੇ ਕੱਢ ਲੈਣੇ ਇਹ 'ਚੋਂ, ਤੇ ਉੱਧਰ ਲੈ ਜਾਣੇ ਆ, ਜੋੜੇ ਜੂੜੇ ਲਾ ਲਾਂਗੇ।
ਲਓ ਜੀ ਬਾਬੇ, ਲੱਸੀ ਬਣਾਈ ਤੇ ਲੱਸੀ ਦੇਤੀ, ਆਹੀ ਕੈਪਸੂਲ ਪਾਏ ਸੀ ਵਿਕਾਸੂ ਟੈਰਾਬੇਸਿਨ ਦਾ ਤੇ ਉਹ ਜਿਹੜਾ ਮੈਕਸੋ ਪਤਾ ਨੀ ਕਿਹੜਾ ਸੀ ਹਨਾ, ਤੇ ਉਹ ਮੈਨੂੰ ਨਾਂ ਹੀ ਭੁੱਲ ਜਾਂਦਾ ਉਹਦਾ ਯਾਰ। ਫੇਰ ਇੱਥੇ ਇੱਕ ਮਿੰਟ ਲਿਖੇ ਪੜ੍ਹ ਲੈਂਦੇ ਹਾਂ ਕਿਹੜੇ ਕੈਪਸੂਲ ਤੇ ਲਿਖਿਆ। ਨਾ ਮੇਰੀ ਨਾ ਨਿਗਾਹ ਥੋੜ੍ਹੀ ਜਿਹੀ ਘਟੀ ਹੈ ਇਹਦਾ, ਤੇ ਅਜੇ ਉਮਰ ਵੀ ਇੱਦਾਂ ਹੀ ਆ, ਪਰ ਪਤਾ ਨਹੀਂ ਕੀ ਚੱਕਰ ਆ, ਜਿੱਦਾਂ ਨਾ ਧੁੱਪੇ ਧੱਪੇ ਰਹਿਣ ਨਾ ਜਦੋਂ ਅਸਮਾਨ ਦੇ ਵਿੱਚ ਦੇਖਦੇ ਆ, ਉਹਦੇ ਕਰਕੇ ਧੁੰਦਲਾ ਜਿਹਾ ਦੀ ਅੱਖਾਂ ਦੇ ਮੂਹਰੇ ਨਾ ਜਿੱਦਾਂ ਜਾਲਾ ਜਿਹਾ ਜੰਮ ਜਾਂਦਾ ਜਦੋਂ ਜ਼ਿਆਦਾ ਮਤਲਬ ਨਿਗਾਹ ਟਿਕਾਉਂਦੇ ਆ ਕਿਸੇ ਚੀਜ਼ 'ਤੇ ਜਾਂ ਕਿੱਦਾਂ ਵੀ ਆ, ਉਹਦਾ ਕਰਦੇ ਆ ਕੋਈ ਚੱਕਰ ਨਹੀਂ ਨਿਗਾਹ ਦਾ ਵੀ ਹੱਲ। ਤੇ ਦੂਰ ਤਾਂ ਆਪਾਂ Kabootar ਰੱਬ 'ਚ ਵੀ ਵੜਿਆ ਹੋਵੇ ਦਿਖਾ ਦਈਦਾ, ਜਿੰਨੀ ਉੱਚੀ ਮਰਜ਼ੀ ਖੜਾ ਹੋਵੇ ਮਿੰਟ 'ਚ ਦਿਖ ਪੈਂਦਾ। ਪਰ ਜਿਹੜਾ ਆ ਜਾਂਦਾ ਨਾ ਨਿਗਾਹ ਬਰੀਕ, ਜਿੱਦਾਂ ਲੱਗ ਗਏ ਜੋ ਪੜ੍ਹਨਾ ਜਾਂ ਕੁਛ ਵੀ, ਉੱਥੇ ਜਾ ਕੇ ਪੰਗਾ ਪੈ ਜਾਂਦਾ। ਵੱਡਾ ਵੱਡਾ ਤਾਂ ਪੜ੍ਹ ਲਈਦਾ ਮਿੰਟੋ ਮਿੰਟੀ, ਛੋਟੇ ਛੋਟੇ ਤੇ ਪੰਗਾ ਪੈ ਜਾਂਦਾ। ਆ ਕਾਣੇ ਨੂੰ ਵੀ ਚੱਕਦੇ ਆ ਇੱਧਰੋਂ, ਇਹਨੂੰ ਦਵਾਈ ਦਵੂਈ ਦਿੰਦੇ 4 ਕੁ ਦਿਨ ਤੇ ਇਹਦੇ ਬੱਚੇ ਬੁੱਚੇ ਕਢਾਵਾਂਗੇ ਹਨਾ। ਤੇ ਬਹੁਤ ਸੋਹਣਾ ਬੱਚਾ ਉੜਿਆ ਇਹਦਾ ਕਾਣੇ ਦਾ, ਆਪਣੇ ਕੋਲ ਛੱਡਿਆ ਸੀ ਪਰ ਭੱਜ ਗਿਆ ਸੀ ਐਂਡ ਤੇ, ਪਰ ਕੋਈ ਨਹੀਂ, ਚਲੋ ਵਧੀਆ ਉੜਿਆ ਜਿੱਦਾਂ ਵੀ ਉੜਿਆ। ਜਦੋਂ ਵੀ ਮਤਲਬ ਜੋ ਕਰਮਾਂ 'ਚ ਉਦੋਂ ਹੀ ਮਿਲਣਾ ਕਿ ਨਹੀਂ, ਐਵੇਂ ਤਰਲੇ ਲੈਣ ਦੀ ਕੋਈ ਲੋੜ ਨਹੀਂ ਹੈਗੀ, ਜੋ ਕਰਮਾਂ 'ਚ ਉਹ ਮਿਲੇ ਹੀ ਜਾਣਾ। ਹੁਣ ਉਹਨਾਂ ਨੂੰ ਪਾਣੀ ਪੂਣੀ ਪਾ ਦਈਏ ਉੱਪਰ ਕਬੂਤਰਾਂ ਨੂੰ, ਉੱਦਾਂ ਤਾਂ ਹੁਣ ਥੋੜ੍ਹੀ ਆ, ਹਜੇ ਕੁੱਜੇ ਭਰੇ ਹੋਣੇ, ਪਰ ਚੈੱਕ ਕਰ ਲਈਏ ਸਾਰੇ ਕਬੂਤਰਾਂ ਦੇ, ਚੈੱਕ ਕਰ ਲੈਂਦੇ ਕਰੀ ਕੁੱਜੇ ਕੱਜੇ। ਥੋੜ੍ਹਾ ਜਿਹਾ ਹੋਰ ਠੰਡਾ ਹੁੰਦਾ ਤੇ ਲਾ ਦਿੰਦੇ ਆ, ਫਿਰ ਠੰਡਾ ਹੋ ਜੂ। ਖੁੱਡੇ ਬਹੁਤ ਤਪਣ ਡਏ ਆ। ਇੰਨਾ ਹੈ ਵੀ ਥੱਲੇ ਜਦੋਂ ਬਹਿ ਜਾਓ ਫੇਰ ਸੇਕਾ ਨਹੀਂ, ਜਦੋਂ ਖੜ੍ਹੇ ਰਹਿੰਦੇ ਫੇਰ ਸਿਰ 'ਚ ਪੈਂਦਾ, ਤੇ ਜਦੋਂ ਬਹਿ ਜਾਂਦੇ ਉਦੋਂ ਨਹੀਂ। ਅਗਲੇ ਸਾਲ ਇਹਨਾਂ ਦਾ ਵੀ ਕੋਈ ਨਾ ਕੋਈ ਹੱਲ ਕਰਾਂਗੇ। Kabootar ਜਿਹੜੇ ਕੱਢੇ ਸੀ ਸਾਰੇ ਰੱਬ ਦੀ ਮਿਹਰ ਨਾਲ ਵਾਪਸੀ ਆ ਗਏ ਘਰ ਨੂੰ, ਤੇ ਕੱਢੀ ਜਾਵਾਂਗੇ ਇਹਨਾਂ ਨੂੰ ਲਗਾਤਾਰ ਹੀ। ਲੋ ਬਾਬਾ ਭਾਂਡੇ ਥੱਲੇ ਲੈ ਕੇ ਜਾਣੇ ਆ ਤੇ ਬਾਲਟੀ ਧੋਨੇ ਆ, ਉਹ ਲੱਸੀ ਜਿਹੀ ਵਾਲਾ ਮੈਂ ਗਲਾਸੀ ਗਲੂਸੀ ਜਿਹੀ ਵਿੱਚ ਸਿੱਟੀ ਆ, ਤੇ ਪਾਣੀ ਪਾਈਏ ਕਬੂਤਰਾਂ ਨੂੰ ਸਾਰਿਆਂ ਨੂੰ। ਕੱਦੂ ਕੁੱਦੂ ਹੋਈ ਜਾਂਦਾ ਆ ਵੀ, ਇੱਧਰੋਂ ਸ਼ੁਰੂ ਕਰਤਾ ਪਾਣੀ, ਤੇ ਲਾਡੀ ਕੰਮ ਚੱਕੀ ਜਾਂਦੇ ਇਹ ਵੀ। ਗਰਮੀ ਬਹੁਤ ਆ ਵੀਰੇ, ਧੰਨ ਜਿਗਰਾ ਯਾਰ, ਇੰਨੀ ਧੁੱਪੇ ਕੰਮ ਵੀ ਕਰਨਾ, ਤੇ ਸੂਰਜ ਵੀ ਜਾਂਦਾ ਹੋਇਆ। ਲਿਆਓ ਬਾਬਾ ਪਾਣੀ ਪੂਣੀ ਭਰੀਏ ਪਹਿਲਾਂ, ਤੇ ਭਰ ਕੇ ਫਿਰ ਉੱਪਰਲੇ ਕਬੂਤਰਾਂ ਨੂੰ ਪਾਈਏ ਹਨਾ। ਹਵਾ ਹੁਣ ਸੋਹਣੀ ਚੱਲ ਗਈ ਆ, ਲਾ ਦਿੰਦੇ ਆ ਹੁਣ। ਆ ਜਾ ਬਈ, ਇਸ ਹਵਾ ਸਾਰਿਆਂ ਦੇ ਲਾ ਦੇਣੇ ਹੁਣ, ਹਵਾ ਬਹੁਤ ਸੋਹਣੀ ਚੱਲ ਪਈ ਠੰਡੀ ਠੰਡੀ ਜੀ। ਚਲੋ ਬਾਬੇ ਕਬੂਤਰੀਆਂ ਤੋਂ ਸ਼ੁਰੂ ਕਰ ਦਿੰਦੇ ਆ, ਪਾਣੀ ਬਦਲ ਕੇ ਸਾਰਿਆਂ ਦਾ ਇੱਕ ਵਾਰੀ, ਤੇ ਪਾਣੀ ਪਾਉਂਦੇ ਆ ਚਿੜੀਆਂ ਦਾ ਵੀ, ਇਹਨਾਂ ਨੂੰ ਦਾਣਾ ਦੂਣਾ ਪਾਤਾ ਸੀ। ਤੇ ਕੱਲ੍ਹ ਨੂੰ ਕਾਲੂ ਨੇ ਸ਼ਾਇਦ ਆਉਣਾ ਨਹੀਂ ਆ, ਪਰਸੋਂ ਨੂੰ ਵੀ ਕਾਲੂ ਨੂੰ ਕਹੂੰਗਾ ਇੱਕ ਵਾਰੀ ਖੁੱਡੇ ਸਾਫ਼ ਕਰ, ਆਹ ਖੁੱਡਾ ਸਾਫ਼ ਕੀਤਾ ਸੀ। ਜਾਲ ਮਿਸਤਰੀਆਂ ਨਾਲ ਥੱਲੇ ਲੱਗਾ ਸੀ ਸ਼ੀਲੇ ਨਾਲ, ਉਹ ਤੜਾਉਣ ਤੜੂਣ ਥੱਲੇ ਉਹ ਨਾ ਆਪ ਹੀ ਤੋੜ ਤੂੜ ਕੇ ਤੇ ਸ਼ੀਲੇ ਤੋਂ ਪਲਸਤਰ ਕਰਾ ਲਿਆ, ਉਹ ਮਿਸਤਰੀ ਦਾ ਕੰਮ ਕਰਦਾ। ਤੇ ਲਿਆਓ ਫਿਰ ਪਾਣੀ ਪਾਈਏ ਸਾਰਿਆਂ ਨੂੰ, ਤੇ ਫਿਰ ਚੱਲਦੇ ਆ ਉੱਪਰ, ਉਹ ਉੱਪਰਲਿਆਂ ਨੂੰ ਵੀ ਪਾਉਂਦੇ ਆ ਪਾਣੀ ਪੂਣੀ ਸਾਰਿਆਂ ਨੂੰ। ਤੇ ਪਹਿਲਾਂ ਮਾਦੀਆਂ ਦਾ ਚੇਂਜ ਕਰ ਲਈਏ ਤੇ ਫਿਰ ਉਹ ਨਰਾਂ ਦਾ ਚੇਂਜ ਕਰ ਲਈਏ। ਇੱਥੋਂ Kabootar ਹੁਣ ਸਾਰੇ ਚੱਕ ਲੈਣੇ ਆ, ਬਿਮਾਰੀ ਤੋਂ ਬਚੇ ਆ, ਬਚੇ ਰਹੀਏ, ਕਿਉਂਕਿ ਸੇਕਾ ਬਹੁਤ ਆ। ਲੈ ਜਾਈਏ ਚੱਕ ਕੇ ਇਹਨਾਂ ਨੂੰ ਉੱਪਰਲੇ ਖੁੱਡੇ 'ਚ, ਉਹ ਉੱਥੇ ਸੈੱਟ ਰਹਿਣਗੇ। ਤੇ ਲਓ ਬਾਬੇ ਪਾਣੀ ਪਾਈਏ ਹਨਾ। ਲਓ ਬਾਬੇ ਥੱਲੇ ਥੱਲੇ ਪਾਤਾ ਪਾਣੀ ਸਾਰੇ ਹੀ ਇਹਨਾਂ ਨੂੰ, ਜਿੰਨੇ ਵੀ ਥੱਲੇ ਵਾਲੇ ਖੁੱਡੇ ਸੀ। ਤੇ ਠੰਡਾ ਹੋਣ ਦੇ ਨਾਲ ਹੀ ਨਿਆਣੇ ਵੀ ਆ ਜਾਂਦੇ ਖੇਡਣ। ਤੇ ਆ ਜਾਓ ਬਾਬਿਓ ਉੱਪਰਲਿਆਂ ਨੂੰ ਪਾਣੀ ਪਾਈਏ।
ਹਾਂ ਵੀ ਕਿੱਦਾਂ, ਠੀਕ ਹੋ? ਲਓ ਇਹਨਾਂ ਨੂੰ ਪਾਣੀ ਪੂਣੀ ਪਾ ਦਈਏ। ਆ ਵੀ ਜਿਹੜੇ ਆਪਣੀਆਂ ਮੇਨ ਜੋੜੀਆਂ ਵਾ, 8-10 ਹੀ ਕਬੂਤਰ ਆ, ਇਹ ਜੋੜੇ ਲਾਵਾਂਗੇ ਹਨਾ। ਸਹੀ ਆ, ਬੰਦੇ ਨੂੰ ਪਤਾ ਰਹਿੰਦਾ ਵੀ ਇੰਨੇ ਕੁ ਹੈਗੇ, ਇੰਨੇ ਕੁ ਲਾਉਣੇ ਆ ਅਸੀਂ। ਪੰਜ ਚਾਰ ਕਬੂਤਰ ਥੱਲੇ ਆ, ਪੰਜ ਚਾਰ ਬਾਕੀ 12-13 ਕਬੂਤਰ ਆ। ਲਿਆਓ ਪਾਣੀ ਪਾਈਏ ਇਹਨਾਂ ਨੂੰ ਵੀ, ਕੁੱਜੇ ਗੱਜੇ ਇਹਨਾਂ ਦੇ ਧੋਈਏ ਤੇ ਸਾਫ਼ ਕਰੀਏ। ਤੇ ਲਓ ਬਾਬੇ ਇਹਨਾਂ ਨੂੰ ਪਾਣੀ ਪੂਣੀ ਪਾਤਾ ਤੇ ਉਧਰੋਂ ਕਬੂਤਰ ਲਿਆਉਂਦੇ ਆ ਚੱਕ ਕੇ ਇੱਧਰ, ਦੋ ਚਾਰ ਉਧਰੋਂ ਲਿਆਉਣ ਵਾਲੇ ਆਪਣੇ ਵੱਡੇ ਕਬੂਤਰ ਥੱਲੇ ਆ, ਉਹ ਵੀ ਇੱਧਰ ਹੀ ਪਾ ਦਿੰਦੇ ਹਨਾ। ਪਾਣੀ ਇਹਨਾਂ ਦਾ ਬਦਲਤਾ। ਤੇ ਜਿਹੜੀ ਕਬੂਤਰੀ ਆਪਣੇ ਕੋਲ ਕੱਲ੍ਹ ਬਾਜੀ ਜਿੱਤੀ ਪਰਸੋਂ, ਇਹਦੀ ਪੱਠੀ ਆ ਆਪਣੇ ਵੱਡੇ ਕਬੂਤਰ ਦੀ, ਉਹ ਇਹਦੀ ਕਾਲੀ ਧੋਣ ਵਾਲੇ ਦੀ। ਅਜੇ ਧੋਣ ਤੇ ਆ ਗਿਆ, ਇਹਦੀ ਪੱਠੀ ਸੀ। ਸਾਰੀ ਨਸਲ ਤਕਰੀਬਨ ਇਸੇ ਕਬੂਤਰ ਦੀ ਆ ਵਿੱਚ। ਆਇਓ ਫਿਰ ਬਾਬੇ ਇੱਧਰੋਂ ਕਰਦੇ ਇਹਨਾਂ ਦਾ ਵੀ ਪਾਣੀ ਪੂਣੀ ਚੇਂਜ। ਆ ਬੱਚੇ ਬੁੱਚੇ ਪੱਟਦੇ ਆ ਤੇ ਗਾਂਹ ਬਾਜ਼ੀਆਂ ਬੂਜ਼ੀਆਂ ਦੇ ਦੇ, ਕਲੀਆਂ ਵਾਲੀ ਹੋਈ ਤੇ ਕਲੀਆਂ ਕੁਲੀਆਂ ਵਾਲੀ ਛੱਡ ਲਾਂਗੇ, ਨਹੀਂ ਤਾਂ ਪੱਟ ਲਾਂਗੇ ਇਹਨਾਂ ਨੂੰ, ਅਗਲੇ ਸਾਲ ਕੰਮ ਆ ਜੂਗੇ ਆਪਣੇ ਹਨਾ। ਤੇ ਆਹ ਜਿਹੜਾ ਬੱਚਾ, ਇਹ ਵੀ ਉਹਦੀ ਜਿਹੜੀ ਆਪਾਂ ਪਰਸੋਂ ਕੋ ਜਿੱਤੀ ਬਾਜੀ, ਉਹਦਾ ਭਰਾ ਜਾਂ ਭੈਣ ਬਣੂਗੀ, ਭੈਣ ਹੀ ਲੱਗਦੀ ਬਣੂਗੀ ਹਨਾ। ਤੇ ਭਰਾ ਬਣ ਜਾਂਦਾ ਸਭ ਤੋਂ ਵਧੀਆ ਸੀ, ਚਲੋ ਭੈਣ ਬਣ ਗਈ ਤੇ ਤਾਂ ਵੀ ਕੋਈ ਨਹੀਂ, ਇਹਨੂੰ ਵੀ ਜੋੜੇ ਜੂੜੇ ਲਾ ਲਾਂਗੇ ਹਨਾ, ਗਾਂਹ ਇਹਨੂੰ ਉਡਾਉਣਾ ਨਹੀਂ ਹੈਗਾ, ਇਹ ਰੋਕ ਹੀ ਲਵਾਂਗੇ। ਲਓ ਵੀ ਬਾਬੇ ਇਹਨਾਂ ਦਾ ਵੀ ਪਾਣੀ ਪੂਣੀ ਬਦਲਤਾ ਸਾਰਿਆਂ ਦਾ ਹੀ A to Z। ਤੇ ਇਹ ਵੀ ਆਪਾਂ ਛੱਡ ਦੇਣੇ ਬੱਚੇ, ਇਹਨਾਂ ਚੋਂ ਰੱਖਣਾ ਕੋਈ ਨਹੀਂਗਾ, ਇਸੇ ਸਾਲ ਹੀ ਛੱਡ ਛੁੱਡ ਲਵਾਂਗੇ ਗਲੀਆਂ ਬਾਜ਼ੀਆਂ 'ਚ, ਜਿਹੜੀਆਂ ਹੁਣ ਕਲੀਆਂ ਕੁਲੀਆਂ ਦੇ ਬੱਚਿਆਂ ਵਾਲੀਆਂ ਹੋਣਗੀਆਂ ਨਾ, ਉਹ 'ਚ ਛੱਡ ਦਾਂਗੇ। ਪਾਣੀ ਪੂਣੀ ਪਾ ਕੇ ਵਿਹਲੇ ਤੇ ਅੰਦਰ ਇੱਕ ਖੁੱਡਾ ਰਹਿੰਦਾ ਬਸ ਪਾਉਣ ਵਾਲਾ, ਉਹ 'ਚ ਵੀ ਪਾ ਦਿੰਦੇ ਆ ਹਨਾ। ਤੇ ਲੋ ਥੱਲੇ ਵਾਲਿਆਂ ਨੂੰ ਪਾ ਦਈਏ ਹੁਣ, ਜਿਹੜੇ ਆ ਅੰਦਰ ਖੁੱਡਿਆਂ 'ਚ ਆ, ਇਹਨਾਂ 'ਚ ਨਹੀਂ ਪਾਇਆ, ਉੱਧਰ ਉੱਧਰ ਸਾਰੇ ਪਾਤਾ ਆਪਣੀ ਚਿੜੀਆਂ ਚੁੜੀਆਂ ਨੂੰ ਵੀ। ਤੇ ਲੋ ਬਾਬਾ ਕੂਲਰ ਵੀ ਭਰ ਦਈਏ ਇੱਕ ਵਾਰੀ, ਉੱਦਾਂ ਤੇ ਰਾਤ ਬੰਦ ਕਰ ਦਈਦਾ ਜਿੱਦਾਂ ਹਵਾ ਠੰਡੀ ਫਿਰਨ ਲੱਗ ਪੈਂਦੀ ਹੁਣ। ਤੇ ਆਹ ਕੁੱਜਾ ਵੀ ਪਾਣੀ ਪਾ ਦਈਏ, ਆਹ ਵੀ ਸਾਫ਼ ਜਿਹਾ ਕਰਨ ਵਾਲਾ ਹੋ ਗਿਆ, ਇੱਕ ਵਾਰੀ ਕਰ ਦਾਂਗੇ। ਤੇ ਆਹ ਆਪਣੀਆਂ ਵੱਡੀਆਂ ਕਬੂਤਰੀਆਂ ਜਿੰਨੀਆਂ ਵੀ ਆ ਹਨਾ। ਚਲੋ ਬਾਬੇ ਇਹਨਾਂ ਨੂੰ ਪਾਣੀ ਵੀ ਬਾਬੇ ਅਗਲੇ ਸਾਲ ਹਨਾ ਆਪ ਸਵਾਵਾਂਗੇ, ਮੰਗਾਈਆਂ ਸੀ, ਰੰਗ ਬਹੁਤ ਜਲਦੀ ਫੇਡ ਹੋ ਜਾਂਦਾ ਇਹਨਾਂ ਦਾ, ਠੀਕ ਆ। 10-15 ਛਤਰੀਆਂ ਹੀ ਸਾਰੀਆਂ ਹੀ ਗਈਆਂ ਆ। ਹੁਣ ਧੋਵਾਂਗੇ ਇੱਕ ਵਾਰੀ, ਤਾਂ ਉੱਦਾਂ ਚੱਲ ਗੰਦੀ ਜੀ ਬਹੁਤ ਹੋਈ ਆ, ਧੋਤਿਆਂ ਨਿੱਖਰ ਜਾਣੀ ਆ, ਮੈਲ ਹੀ ਆ ਇਹ 'ਚ ਬੜੀ, ਤੇ ਧੋ ਦਿੰਨੇ ਆ। 10-15 ਮਿੱਟੀ ਵੀ ਬਹੁਤ ਚੱਕਦੀ ਆ, ਇੱਕ ਆਹ ਉੜਦਾ ਵੀ ਬਹੁਤ ਸੀ ਘੱਟਾ ਨਾ ਚੱਕਦੀ। ਹੁਣ ਇਦਾਂ ਨਹੀਂ ਹੈ ਨਾ, ਛਤਰੀਆਂ ਨਵੀਆਂ ਲੈਣੀਆਂ, ਇਹ ਬਹੁਤ ਟਾਈਮ ਹੋ ਗਿਆ ਛਤਰੀਆਂ ਨੂੰ, ਵਿੰਗੀਆਂ ਟੇਢੀਆਂ ਜਿਹੀਆਂ ਹੋ ਗਈਆਂ। ਤੇ ਆਹ ਛਤਰੀਆਂ ਛੁਤਰੀਆਂ ਕਿੰਨੀਆਂ ਹੀ ਪਈਆਂ ਆ, ਤੇ ਇੱਕ ਦੋ ਸ਼ੀਲੇ ਦੀਆਂ ਉਹ ਵੀ ਦੇ ਦੂ ਦੇਵਾਂਗੇ ਉਹਨੂੰ, ਉਹਨੂੰ ਵੀ ਚਾਹੀਦੀਆਂ ਹੀ ਆ ਹਨਾ। ਤੇ ਬਾਕੀ ਬਾਬੇ ਆਹੀ ਆ ਬਸ, ਲੱਲਾ ਭੱਬਾ ਕਰ ਲਿਆ, ਦਾਣੇ ਦੂਣੇ ਪਾਣੀ ਪੂਣੀ A to Z ਪਾਤਾ। ਤੇ ਬਾਜੀ ਹੁਣ ਦੇਖਦੇ ਆ 18 ਤਰੀਕ ਦੀ, ਤੇ ਜਿੱਥੇ ਵੀ ਹੋਈ 18 ਤਰੀਕ ਨੂੰ ਆਪਣੇ ਕਿਸੇ ਨਾ ਕਿਸੇ ਯਾਰ ਦੋਸਤ ਦੇ ਹੋਊਗੀ, ਤੇ ਉੱਥੇ ਜਾ ਕੇ ਬਾਜੀ ਛੱਡ ਦਾਂਗੇ।
ਤੇ ਗੁਰੂ ਘਰ ਵੀ ਪਾਠ ਹੋਣ ਲੱਗ ਪਿਆ, 7 ਵਜੇ ਦਾ ਟਾਈਮ ਹੋ ਗਿਆ ਆ। ਤੇ ਮੌਸਮ ਹਜੇ ਵੀ ਦੇਖੋ ਸੂਰਜ ਕਿੱਥੇ ਖੜਿਆ 7 ਵਜੇ ਵੀ। ਗਰਮੀ ਬਹੁਤ ਆ ਅੱਜ ਵੀ, ਗਰਮੀ ਘੱਟੋ ਘੱਟ ਵੀ 44, 42, 44 ਦਾ ਟੈਂਪਰੇਚਰ ਅੱਜ ਵੀ ਹੋਊਗਾ, ਉੱਤੇ ਹੀ ਹੋਊਗਾ, ਘੱਟ ਨਹੀਂ। ਹੁਣ ਉਹ ਜਿਹੜਾ ਸ਼ੀਲਾ ਪਲਸਤਰ ਪਲੁਸਤਰ ਜਿਹਾ ਕਰਕੇ ਗਿਆ ਨਾ, ਉਹਨੂੰ ਸਵੇਰੇ ਪਾਣੀ ਇੱਕ ਵਾਰੀ ਲਾ ਦਾਂਗੇ। ਆਹ ਵਾਲਾ ਉਹ ਥੱਲੇ ਥੱਲੇ ਕਰਕੇ ਗਿਆ, ਉਹ ਖੂੰਜੇ 'ਚ ਵੀ ਦੀ ਉਹ ਸਾਰਾ ਹੀ ਕੀਤਾ ਉੱਥੋਂ ਤੋੜ ਕੇ। ਤੇ ਆਹ ਲਾਡੀ, ਲਾਡੀ ਓਏ, ਮੈਂ ਧੰਨ ਜਿਗਰਾ ਤੇਰਾ ਓਏ, ਸਾਰੀ ਦਿਹਾੜੀ ਵਿਚਾਰਾ ਪੌੜੀ ਤੇ ਚੜਿਆ ਰਹਿੰਦਾ, ਧੁੱਪ ਹੋਵੇ ਛਾਂ ਹੋਵੇ, ਇਹ ਨਹੀਂ ਮੰਨਦਾ। ਉਹ ਕਿਹੜੇ ਕਿਹੜੇ ਭਸਮਾਂ ਭੁਸਮਾਂ ਘੋਲ ਕੇ ਪੀਨਾ ਜਿਹੜਾ ਤੇਰੀ ਗਰਮੀ ਨੀ ਲੱਗਦੀ ਤੈਨੂੰ?
ਹੈਂ?
ਕਿਹੜੀਆਂ ਭਸਮਾਂ ਘੋਲ ਕੇ ਪੀਨਾ ਜਿਹੜੀ ਤੈਨੂੰ ਗਰਮੀ ਨੀ ਲੱਗਦੀ?
ਭਾਸ਼ਣਾ ਕੀ ਮਾਮਾ, ਕੰਮ ਤੇ ਕਰਨਾ ਹੀ ਪੈਣਾ।
ਨਹੀਂ, ਕੰਮ ਤੇ ਕਰਨਾ ਪੈਣਾ। ਉਧਰੋਂ ਕਹਿੰਦੇ ਇੱਕ ਝੋਟਾ ਉਹ ਹੀ ਛੱਡਿਆ, ਧੂੜਾ ਗਰਦ ਡਾਈ ਜਾਂਦਾ। ਉਹ ਬਾਹਲਾ ਧੂੰਆਂ ਉਡਾਉਂਦੀ ਹੈ ਨਾ ਇਹ ਓਏ।
ਉਹ ਬੈਗ ਲਾਇਆ ਯਾਰ।
ਅੱਛਾ,
ਆਸਰਾ ਬਹੁਤ ਬੈਗ ਕੁੜੀ ਆ।
ਆਹਾਂ,
ਤੇ ਉਹਨਾਂ ਵੀ ਤਾਂ ਮਾੜੀ ਮਾੜੀ ਰਗੜਾਈ ਆ ਹੋਤੀ ਸੀ ਬੈਗ ਬੱਤੀ ਦੇ।
ਅੱਛਾ, ਇਹ ਚ ਬੈਗ ਜਿਹਾ ਲਾਇਆ ਉਹਦੇ ਨਾਲ ਹੈ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੁਸੀਂ ਵੀ ਕਹਿੰਦੇ ਹੋਣੇ ਆ ਵੀ ਹੁਣ ਗੱਲਾਂ ਬਾਤਾਂ ਹੀ ਆ ਬਾਬਿਓ, ਗੱਲਾਂ ਬਾਤਾਂ ਵੀ ਚਲੋ ਜਿਹੜੇ ਆਪਣੇ ਬਾਹਲੇ ਨਵੇਂ ਕਈ ਕਬੂਤਰਬਾਜ਼ ਆ ਵਿਚਾਰਿਆਂ ਨੂੰ ਕਈਆਂ ਨੂੰ ਕੁਝ ਵੀ ਨਹੀਂ ਪਤਾ, ਠੀਕ ਆ। ਤੇ ਗੱਲਾਂ ਬਾਤਾਂ ਮੈਂ ਤਾਂ ਜ਼ਿਆਦਾ ਕਰਦਾ ਹੁੰਦਾ, ਬਾਕੀ ਹਾਸਾ ਖੇਡਾ ਚਲੋ ਜੋ ਵੀ ਆ ਕਰਨ ਨੂੰ ਉਹ ਵੀ ਬਣਾ ਸਕਦੇ ਆ, ਪਰ ਮੈਂ ਜਿਹੜੇ ਮਕਸਦ ਨੂੰ ਤੁਰਿਆ ਵੀ ਉਧਰ ਨੂੰ ਚੱਲਦੇ ਆ ਇੱਕ ਵਾਰੀ, ਹਨਾ। ਤੇ ਕੋਈ ਵੀ ਬੰਦਾ ਜਿੱਦਾਂ ਹੁਣ ਕਈ ਬੰਦੇ ਆ ਯਾਰ ਨਹੀਂ ਪਤਾ, ਨਵੇਂ ਉੱਠਦੇ ਆ, ਲੱਖਾਂ ਰੁਪਈਆ ਹਿਸਾਬ ਨਾਲ ਤੁਹਾਨੂੰ ਵੀ ਪਤਾ ਉਸਤਾਦ ਕਿਹੜਾ ਸੌਖਾ ਹੀ ਪੈ ਜਾਂਦਾ, ਹਨਾ। ਜਿਹੜੇ ਤਾਂ ਚੰਗੇ ਬੰਦੇ ਆ ਉਹ ਤਾਂ ਚਲੋ ਵਿਚਾਰੇ ਪੈਸੇ ਲੈਂਦੇ ਹੀ ਨਹੀਂ, ਅਗਲੇ ਕਹਿੰਦੇ ਦਫਾ ਕਰੋ ਤੁਸੀਂ ਉੱਦਾਂ ਹੀ ਉਸਤਾਦੀ ਸ਼ੇਰਦੀ ਕਰੋ, ਹਨਾ, ਕੋਈ ਸਰੋਪਾ ਪਾਤਾ ਜਾਂ ਕੁਛ ਵੀ, ਤੇ ਓਨਾ ਹੀ ਬੜਾ ਹੁੰਦਾ ਮਾਣ ਸਨਮਾਨ ਹੀ, ਹਨਾ, ਜੋ ਅਗਲਾ ਖੁਸ਼ੀ ਨਾਲ ਕਰ ਜਾਵੇ। ਤੇ ਬਾਕੀ ਆਪਾਂ ਕਹਿੰਦੇ ਵੀ ਉਦੋਂ ਤੱਕ ਲੋਕਾਂ ਨੂੰ ਪਹੁੰਚਣ ਦੀ ਲੋੜ ਹੀ ਨਾ ਪਵੇ। ਹੌਲੀ ਹੌਲੀ ਸਾਰੀ ਗੇਮ ਖੋਲਾਂਗੇ ਆਪਾਂ, ਜਿੰਨੀ ਵੀ ਆ, ਜਿੰਨੀ ਕੁ ਆਪਾਂ ਨੂੰ ਆਉਂਦੀ ਆ, ਹਨਾ, ਜਿੱਥੇ ਤੱਕ ਆਪਣੇ ਪੈਰ ਹੈਗੇ ਆ, ਉੱਥੇ ਤੱਕ ਜਾਵਾਂਗੇ। ਸਾਰੀ ਗੇਮ ਦੱਸਾਂਗੇ ਹੌਲੀ ਹੌਲੀ, ਜਿੰਨੀ ਵੀ ਗੇਮ ਆ ਤੇ ਸਾਰੀ ਖੋਲ ਦਿਆਂਗੇ। ਜਿਹੜੇ ਵੀ ਵਿੱਚ ਭੇਦਭਾਵ ਆ, ਆਲੂ ਬੁਖਾਰਾ ਕੀ, ਆਲੂ ਬੁਖਾਰੇ ਤੋਂ ਉੱਤੇ ਚੀਜ਼ਾਂ ਕਿਹੜੀਆਂ ਆ ਗਈਆਂ, ਜੇ ਆਪਾਂ ਆਲੂ ਬੁਖਾਰਾ ਨਹੀਂ ਲਾਉਣਾ ਤਾਂ ਉਹ ਤੋਂ ਉੱਤੇ ਕੀ ਲਾ ਸਕਦੇ ਆ, ਠੀਕ ਆ, ਉਹ ਵੀ ਚੀਜ਼ਾਂ ਆਪਾਂ ਵਿੱਚ ਖੋਲ ਦਿਆਂਗੇ ਹੁਣ A to Z। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।